ਸਾਰੇ ਜਾਣੇ ਪਿਆਰ ਸਤਿਕਾਰ ਸਹਿਤ ਬੋਲਣਾ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸੰਗਤ ਜੀ, ਜਿਸ ਵੇਲੇ ਵੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਨਾਮ ਆਉਂਦਾ ਹੈ ਤੇ ਭਾਈ ਮਰਦਾਨੇ ਦਾ ਨਾਮ ਆਪ ਮੁਹਾਰੇ ਆ ਜਾਂਦਾ ਹੈ। ਭਾਈ ਮਰਦਾਨਾ ਜੀ ਬੜੀ ਮਹਾਨ ਸ਼ਖਸੀਅਤ ਨੇ, ਜਿਨ੍ਹਾਂ ਨੇ ਸਾਰਾ ਜੀਵਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਬਤੀਤ ਕਰ ਦਿੱਤਾ। ਇੱਕ ਐਸੇ ਮਹਾਨ ਸ਼ਖਸ ਨੇ ਭਾਈ ਮਰਦਾਨਾ ਜੀ, ਜਿਨ੍ਹਾਂ ਦਾ ਅੰਤਲਾ ਸਮਾਂ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਗੋਦ ਵਿੱਚ ਆਇਆ। ਐਸੇ ਨੇ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਦਾ ਨਾਮਕਰਨ ਇਹ ਵੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਖਸ਼ਿਸ਼ ਹੈ। ਮਰਦਾਨਾ ਨਾਮ ਭਾਈ ਮਰਦਾਨੇ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਖਸ਼ਿਸ਼ ਕੀਤਾ ਹੈ। ਇਸ ਨਾਮਕਰਨ ਦੇ ਪਿੱਛੇ ਵੀ ਇੱਕ ਬੜੀ ਰੋਚਕ ਗਾਥਾ ਆਉਂਦੀ ਹੈ, ਆਪ ਜੀ ਦੇ ਨਾਲ ਸਾਂਝੀ ਕਰਦੇ ਜਾਵਾਂ। ਕੀ ਹੋਇਆ? ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਬਾਲ ਅਵਸਥਾ ਹੈ ਸਤਿਗੁਰਾਂ ਦੀ, ਤੇ ਇਹ ਰਾਏ ਭੋਜ ਦੀ ਤਲਵੰਡੀ ਦੇ ਵਿੱਚ ਬਿਰਾਜਮਾਨ ਨੇ। ਅੱਜ ਸਤਿਗੁਰੂ ਮਹਾਰਾਜ ਟਹਿਲਦੇ ਟਹਿਲਦੇ ਨਗਰ ਦੇ ਬਾਹਰ ਟੁਰੇ ਜਾ ਰਹੇ ਨੇ। ਕੀ ਹੋਇਆ ਕਿ ਬਾਹਰ ਨਗਰ ਦੇ ਬੱਚੇ ਇਕੱਠੇ ਹੋ ਕੇ ਇੱਕ ਖੁੱਲ੍ਹੀ ਜਗ੍ਹਾ ਦੇ ਵਿੱਚ ਖੇਡ ਰਹੇ ਨੇ, ਅਟਕੇਲੀਆਂ ਕਰ ਰਹੇ ਨੇ, ਕੋਈ ਦੌੜ ਰਿਹਾ ਹੈ, ਕੋਈ ਭੱਜ ਰਿਹਾ ਹੈ, ਉਛਲ ਕੁੱਦ ਕਰ ਰਹੇ ਨੇ। ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਖਲੋ ਕੇ ਇਹਨਾਂ ਬੱਚਿਆਂ ਦੀ ਖੇਡ ਦੇਖਣ ਲੱਗ ਜਾਂਦੇ ਨੇ। ਬੜੀਆਂ ਸੁੰਦਰ ਖੇਡਾਂ ਕਰ ਰਹੇ ਨੇ, ਇੱਧਰ ਉੱਧਰ ਦੌੜ ਰਹੇ ਨੇ, ਇੱਕ ਦੂਜੇ ਨਾਲ ਮਸਤੀਆਂ ਕਰ ਰਹੇ ਨੇ। ਪਾਤਸ਼ਾਹ ਬੱਚਿਆਂ ਦੀ ਖੇਡ ਦਾ ਆਨੰਦ ਲੈ ਰਹੇ ਨੇ ਇੱਕ ਪਾਸੇ ਖਲੋ ਕੇ। ਇਤਨੇ ਨੂੰ ਨਗਰ ਵਾਲੇ ਪਾਸਿਓਂ ਇੱਕ ਬੀਬੀ ਟੁਰੀ ਆਉਂਦੀ ਹੈ, ਆਪਣੇ ਪੁੱਤਰ ਨੂੰ ਆਵਾਜ਼ ਮਾਰਦੀ ਹੈ, "ਮਰ ਜਾਣਿਆ, ਵੇ ਮਰ ਜਾਣਿਆ, ਘਰ ਆ ਜਾ ਪੁੱਤਰ, ਵੇਖ ਸ਼ਾਮਾਂ ਪੈ ਗਈਆਂ ਨੇ, ਹਨੇਰਾ ਹੋਣ ਵਾਲਾ ਹੈ, ਘਰ ਆ ਜਾ ਪੁੱਤ।" ਇਸ ਤਰ੍ਹਾਂ ਆਵਾਜ਼ ਮਾਰ ਰਹੀ ਹੈ ਮਾਂ ਆਪਣੇ ਪੁੱਤਰ ਨੂੰ।
ਤੇ ਇਹ ਆਵਾਜ਼ ਸੁਣ ਕੇ ਇਹਨਾਂ ਖੇਡ ਰਹੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਆਪਣੀ ਮਾਂ ਵੱਲ ਨੂੰ ਚੱਲ ਪੈਂਦਾ ਹੈ ਆਵਾਜ਼ ਸੁਣ ਕੇ। ਤੇ ਨਾਲ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਬੀਬੀ ਦੇ ਬਚਨ ਸੁਣ ਕੇ ਇਸ ਬੱਚੇ ਦੇ ਨਾਲ ਨਾਲ ਹੀ ਚੱਲ ਪੈਂਦੇ ਨੇ। ਉਸ ਬੀਬੀ ਕੋਲ ਪਹੁੰਚ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਪੁੱਛਣਾ ਕਰਦੇ ਨੇ ਕਿ ਮਾਈ, ਤੂੰ ਕਿਹੋ ਜਿਹੀ ਮਾਂ ਹੈ? ਕਿਹੋ ਜਿਹੀ ਮਾਂ ਹੈ ਤੂੰ? ਸਾਰੇ ਜੱਗ ਦੀਆਂ ਮਾਵਾਂ ਝੋਲੀਆਂ ਅੱਡ ਅੱਡ ਕੇ ਉਸ ਪਰਮੇਸ਼ਰ ਤੋਂ ਪੁੱਤਰਾਂ ਦੀਆਂ ਦਾਤਾਂ ਮੰਗਦੀਆਂ ਨੇ। ਕੋਈ ਪੀਰ ਫਕੀਰ ਧਿਆਉਂਦੀਆਂ ਨੇ, ਬੜੇ ਯਤਨ ਕਰਦੀਆਂ ਹੈ ਪੁੱਤਰਾਂ ਦੀਆਂ ਦਾਤਾਂ ਲੈਣ ਵਾਸਤੇ, ਤੇ ਤੈਨੂੰ ਉਸ ਅਕਾਲ ਪੁਰਖ ਨੇ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ ਹੈ ਤੇ ਤੂੰ ਆਪਣੇ ਪੁੱਤਰ ਨੂੰ ਆਪ ਹੀ ਮਰ ਜਾਣਾ, ਮਰ ਜਾਣਾ ਆਖੀ ਜਾ ਰਹੀ ਹੈ। ਕਿਹੋ ਜਿਹੀ ਮਾਂ ਹੈ ਤੂੰ? ਨੇਤਰ ਸੇਜਲ ਹੋ ਜਾਂਦੇ ਨੇ ਉਸ ਬੀਬੀ ਦੇ, ਅੱਖਾਂ ਭਰ ਆਈਆਂ ਨੇ ਤੇ ਕਹਿਣ ਲੱਗੀ, ਬਾਬਾ, ਮੇਰੀ ਦੁਖਿਆਰੀ ਦੀ ਗਾਥਾ ਕੀ ਦੱਸਾਂ ਤੈਨੂੰ, ਮੈਂ ਗਰੀਬੜੀ ਬੜੀ ਦੁਖੀ ਹਾਂ ਬਾਬਾ। ਇਸ ਮਰ ਜਾਣੇ ਤੋਂ ਪਹਿਲਾਂ ਉਸ ਅਕਾਲ ਪੁਰਖ ਨੇ ਮੈਨੂੰ ਪੰਜ ਪੰਜ ਪੁੱਤਰਾਂ ਦੇ ਨਾਲ ਨਵਾਜਿਆ। ਪੰਜ ਪੁੱਤਰ ਬਖਸ਼ਿਸ਼ ਕੀਤੇ ਮੈਨੂੰ ਉਸ ਪਾਤਸ਼ਾਹ ਨੇ, ਪਰ ਇਸ ਮਰ ਜਾਣੇ ਦੀ ਉਮਰ ਤੱਕ ਆਉਂਦਿਆਂ ਆਉਂਦਿਆਂ ਪੰਜੇ ਵਾਰੋ ਵਾਰੀ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ। ਪੰਜੇ ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਜਾ ਸਮਾਏ। ਤੇ ਅੱਜ ਇਹ ਇਤਨੀ ਉਮਰ ਇਸ ਦੀ ਹੋ ਗਈ ਹੈ, ਮੈਨੂੰ ਇੰਜ ਲੱਗਦਾ ਹੈ ਕਿ ਇਸ ਨੇ ਵੀ ਚਲੇ ਜਾਣਾ ਹੈ, ਇਹ ਮਰ ਜਾਣੇ ਨੇ। ਮੈਂ ਇਸ ਦਾ ਨਾਮ ਇਸ ਕਰਕੇ ਮਰਜਾਣਾ ਹੀ ਰੱਖ ਦਿੱਤਾ। ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਬੀਬੀ ਵੱਲ ਦੇਖ ਕੇ ਕਹਿਣ ਲੱਗੇ, ਬੀਬੀ, ਅੱਜ ਤੋਂ ਇਸ ਨੂੰ ਮਰ ਜਾਣਾ ਨਾ ਆਖੀਂ। ਬਾਬਾ, ਕੀ ਆਖਿਆ ਕਰਾਂ ਫਿਰ ਇਸ ਨੂੰ? ਮਰ ਜਾਣਾ ਆਖੀਂ ਨਾ, ਤੂੰ ਇਸ ਨੂੰ ਆਖਿਆ ਕਰ ਮਰਦਾਨਾ। ਮਰ ਜਾਣਾ ਆਖੀਂ ਨਾ, ਤੂੰ ਇਸ ਨੂੰ ਆਖਿਆ ਕਰ ਮਰਦਾਨਾ। ਇਹ ਜੁਗ ਜੁਗ ਜਿਉਣਾ ਏ, ਰਹਿੰਦੀ ਦੁਨੀਆ ਤੱਕ ਚਮਕੂ ਇਸ ਦਾ ਨਾਂ।
ਮਰ ਜਾਣਾ ਆਖੀਂ ਨਾ, ਤੂੰ ਇਸ ਨੂੰ ਆਖਿਆ ਕਰ ਮਰਦਾਨਾ। ਅੱਜ ਤੋਂ ਬਾਅਦ ਇਸ ਨੂੰ ਮਰ ਜਾਣਾ ਨਾ ਆਖੀਂ, ਇਸ ਨੂੰ ਮਰਦਾਨਾ ਆਖ ਕੇ ਬੁਲਾਇਆ ਕਰ। ਮਰਦਾਨਾ ਮਰਦਾ ਨਾ, ਜੁਗਾਂ ਜੁਗਾਂ ਤੱਕ ਇਸ ਦੀ ਖਿਆਤੀ ਰਹੇਗੀ, ਕਦੇ ਮਰਨ ਵਾਲਾ ਨਹੀਂ ਹੈ ਇਸ ਦਾ ਨਾਮ। ਅੱਜ ਤੋਂ ਬਾਅਦ ਇਸ ਦਾ ਨਾਮ ਮਰਦਾਨਾ ਹੈ। ਬਾਬਾ, ਜੇ ਇਸ ਦਾ ਨਾਮ ਮਰਦਾਨਾ ਹੈ ਤੇ ਇਹ ਮਰਦਾਨਾ ਤੇਰਾ ਮਰਦਾਨਾ ਹੈ। ਮੈਂ ਅੱਜ ਤੱਕ ਇਸ ਨੂੰ ਮਰ ਜਾਣਾ, ਮਰ ਜਾਣਾ ਆਖ ਕੇ ਸੱਦਦੀ ਰਹੀ ਤੇ ਅੱਜ ਇਹ ਮਰਦਾਨਾ ਤੇਰਾ ਮਰਦਾਨਾ ਹੈ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਜੋੜ ਕੇ ਮਾਈ ਘਰ ਵੱਲ ਵਾਪਸ ਚਾਲੇ ਪਾ ਜਾਂਦੀ ਹੈ ਤੇ ਮਰਦਾਨਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਾ ਬੇਨਤੀਆਂ ਕਰੀ ਜਾ ਰਿਹਾ ਹੈ। ਕੀ ਆਖ ਰਿਹਾ ਹੈ ਭਾਈ ਮਰਦਾਨਾ? ਮੈਨੂੰ ਚਰਨੀਂ ਲਾ ਲੋ ਜੀ ਸਤਿਗੁਰ, ਮੈਂ ਮਰਦਾਨਾ ਤੇਰਾ। ਮੈਨੂੰ ਚਰਨੀਂ ਲਾ ਲੋ ਜੀ ਸਤਿਗੁਰ, ਮੈਂ ਮਰਦਾਨਾ ਤੇਰਾ। ਸਾਰੇ ਜਾਣੇ ਬੋਲਿਆ ਕਰੋ ਭਾਈ। ਮੈਨੂੰ ਚਰਨੀਂ ਲਾ ਲੋ ਜੀ, ਮੈਨੂੰ ਚਰਨੀਂ ਲਾ ਲੋ ਜੀ ਸਤਿਗੁਰ, ਮੈਂ ਮਰਦਾਨਾ ਤੇਰਾ।